ਬਠਿੰਡਾ, ਮਾਨਸਾ, ਸੁਨਾਮ, ਸੰਗਰੂਰ ਰੋਡ ਉੱਪਰ ਜਦੋਂ ਤੁਸੀਂ ਆ ਰਹੇ ਹੋ ਤਾਂ ਤੁਹਾਡੇ ਵਾਸਤੇ ਇੱਕ ਬਹੁਤ ਬੁਰੀ ਖਬਰ ਹੈ, ਕਿਉਂਕਿ ਇੱਥੇ ਜੋ ਪਿੰਡ ਆਵੇਗਾ ਰਸਤੇ ਵਿੱਚ ਕੋਟੜਾ ਪਿੰਡ ਹੈ ਭਿੱਖੀ ਦੇ ਨਜ਼ਦੀਕ, ਤਾਂ ਉੱਥੇ ਜਿਹੜਾ ਸੜਕ ਉੱਪਰ ਬਹੁਤ ਜ਼ਿਆਦਾ ਪਾਣੀ ਭਰ ਗਿਆ। ਤਾਂ ਕਰਕੇ ਤੁਹਾਨੂੰ ਅਸੀਂ ਇਹ ਖਬਰ ਵਿਖਾ ਰਹੇ ਹਾਂ ਕਿ ਧਿਆਨ ਨਾਲ ਲੰਘੋ ਇੱਥੋਂ, ਕਿਉਂਕਿ ਅਗਲੇ ਪਾਸੇ ਜਿਹੜਾ ਛੱਪੜ ਆ ਬਹੁਤ ਜ਼ਿਆਦਾ ਡੂੰਘਾ ਛੱਪੜ ਹੋਣ ਦੇ ਕਾਰਨ ਜਿਹੜਾ ਓਵਰਫਲੋ ਹੋ ਕੇ ਸੜਕ ਦੇ ਉੱਪਰ ਪਾਣੀ ਬਹੁਤ ਜ਼ਿਆਦਾ ਆ ਗਿਆ। ਇਸ ਕਰਕੇ ਅਸੀਂ ਇਹ ਤੁਹਾਨੂੰ ਖਬਰ ਵਿਖਾ ਰਹੇ ਹਾਂ ਕਿ ਆਪਣਾ ਜੋ ਬਚਾਅ ਦੇ ਨਾਲ ਲੰਘੋ, ਕਾਹਲੀ ਨਾ ਕਰੋ। ਕਾਹਲੀ ਤੁਹਾਨੂੰ ਇੱਕ ਵੱਡਾ ਨੁਕਸਾਨ ਕਰਾ ਸਕਦੀ ਹੈ। ਸੋ ਲੋੜ ਹੈ ਜਦੋਂ ਵੀ ਤੁਸੀਂ ਭਿੱਖੀ ਦੇ ਨਜ਼ਦੀਕ ਪਿੰਡ, ਅੱਗੇ ਪਿੰਡ ਆਉਂਦਾ ਕੋਟੜਾ, ਜਾਂ ਮਾਨਸਾ ਤੋਂ ਅੱਗੇ ਜਾਂਦੇ ਹਾਂ ਤਾਂ ਖਿਆਲਾ ਕੋਟੜਾ ਆਉਂਦਾ, ਤਾਂ ਉੱਥੇ ਧਿਆਨ ਨਾਲ ਲੰਘੋ, ਕਿਉਂਕਿ ਸੜਕ ਦੇ ਉੱਪਰ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ, ਭਰ ਗਿਆ ਸੜਕ ਦਾ ਕਾਫੀ ਹਿੱਸਾ। ਅਤੇ ਇੱਥੋਂ ਲੋੜ ਹੈ ਧਿਆਨ ਦੇ ਨਾਲ ਲੰਘੋ, ਕਾਹਲੀ ਨਾ ਕਰੋ, ਤੁਹਾਡਾ ਨੁਕਸਾਨ ਹੋ ਸਕਦਾ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਕਾਹਲੀ ਨਾ ਕਰੋ, ਧਿਆਨ ਨਾਲ ਲੰਘੋ ਤਾਂ ਕਿ ਤੁਹਾਡਾ ਕੋਈ ਨੁਕਸਾਨ ਨਾ ਹੋ ਸਕੇ। ਵੇਖੋ ਪੂਰੀ ਖਬਰ, ਕਿਸ ਤਰ੍ਹਾਂ ਦਾ ਪਾਣੀ ਭਰ ਕੇ ਹਾਲਾਤ ਹੋਏ ਪਏ ਨੇ। ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ ਦੇ ਨਜ਼ਦੀਕ ਇਹ ਪਿੰਡ ਪੈਂਦਾ। ਭਿੱਖੀ ਦੇ ਅੱਗੇ ਮਾਨਸਾ ਵੱਲ ਤੁਸੀਂ ਆਉਂਦੇ ਤਾਂ ਉੱਥੋਂ ਇਹ ਪਿੰਡ ਆਵੇਗਾ ਰਸਤੇ ਵਿੱਚ। ਅਤੇ ਸਾਰੇ ਹੀ ਅਸੀਂ ਰਾਹਗੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਧਿਆਨ ਨਾਲ ਲੰਘਿਆ ਜਾਵੇ, ਕਿਉਂਕਿ ਕਾਹਲੀ ਤੁਹਾਡਾ ਨੁਕਸਾਨ ਕਰਾ ਸਕਦੀ ਹੈ। ਫਿਰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਕਿ ਇੱਥੇ ਬਹੁਤ ਜ਼ਿਆਦਾ ਪਾਣੀ ਭਰਨ ਦੇ ਕਾਰਨ ਕੋਈ ਵੱਡਾ ਗਹਿਰਾ ਖੱਡਾ ਹੋ ਸਕਦਾ ਹੈ, ਹਾਦਸਾ ਕੋਈ ਵੱਡਾ ਵਾਪਰ ਸਕਦਾ। ਬਿਲਕੁਲ ਆਰਾਮ ਦੇ ਨਾਲ ਲੰਘੋ ਤਾਂ ਤੋਂ ਕਿ ਤੁਹਾਡਾ ਬਚਾਅ ਹੋ ਸਕੇ। ਇਹ ਪਿੰਡ ਕੋਟੜਾ ਭਿੱਖੀ ਤੇ ਮਾਨਸਾ ਦੇ ਵਿਚਕਾਰ ਇਹ ਪਿੰਡ ਪੈਂਦਾ, ਤਾਂ ਉੱਥੋਂ ਕਦੇ ਵੀ ਕਾਹਲੀ ਨਾ ਕਰੋ ਅਤੇ ਪਾਣੀ ਬਹੁਤ ਜ਼ਿਆਦਾ ਭਰਨ ਦੇ ਕਾਰਨ ਇੱਥੇ ਕੋਈ ਵੀ ਵੱਡਾ ਹਾਦਸਾ ਹੋ ਸਕਦਾ, ਘਟਨਾ ਵਾਪਰ ਸਕਦੀ ਹੈ। ਸੋ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਬਚਾਅ ਹੋ ਸਕੇ।